ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਤਲਵੰਡੀ ਭਰਤ ਦਾ ਨੌਜਵਾਨ ਜੋ ਕਿ ਦੋ ਹਜ਼ਾਰ ਨੌਂ 'ਚ england ਗਿਆ ਸੀ ਤੇ ਉਸ ਦੀ ਮੌਤ ਦੀ ਖਬਰ ਉਸ ਦੇ ਪਰਿਵਾਰਕ ਮੈਂਬਰਾਂ ਨੂੰ ਮਿਲਦੀ ਹੈ। ਉਸ ਬਾਪ ਨੇ ਆਪਣੀ ਫੂਈ ਫੂਈ ਜੋੜ ਕੇ, ਕਤਰਾ ਕਤਰਾ ਜੋੜ ਕੇ ਜੋ ਰਾਸ਼ੀ ਇਕੱਠੀ ਕੀਤੀ ਸੀ, ਜੋ ਧਨ ਇਕੱਠ- ਇਕੱਠਾ ਕੀਤਾ ਸੀ, ਉਸ ਨੂੰ ਦੇ ਕੇ ਉਸ ਨੂੰ england ਤੋਰਦਾ ਹੈ। ਮਾਂ ਦਾ ਰੋ ਰੋ ਬੁਰਾ ਹਾਲ ਹੈ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਮਾਂ ਆਪਣੇ ਬੇਟੇ ਦੀ ਤਸਵੀਰ ਨੂੰ ਗਲ ਨਾਲ ਲਾ ਕੇ ਰੋ ਰਹੀ ਹੈ ਤੇ ਅਥਰੂ ਮੁੱਕਣ ਦਾ ਨਾਂ ਨਹੀਂ ਲੈ ਰਹੀ।
ਮੇਰੀ ਸਰਕਾਰ ਨੇ ਇਹੋ ਅਪੀਲ ਆ ਵੀ ਮੇਰਾ ਪੁੱਤ ਨੂੰ ਵਾਪਸ ਲਿਆਂਦਾ ਜਾਵੇ, ਜਿੱਦਾਂ ਦਾ ਵੀ ਹੈਗਾ, ਉਹਦੀ ਅਰਥੀ ਲਿਆਂਦੀ ਜਾਵੇ, ਮੈਨੂੰ ਨਹੀਂ ਪਤਾ।
ਬਿਜਲੀ ਬੋਰਡ ਦੀ ਲਾਈਨਮੈਨ ਦੇ ਅਹੁਦੇ 'ਤੇ ਨੌਕਰੀ ਕਰਦੇ ਸਾਂ। ਪਾਈ ਪਾਈ ਜੋੜ ਕੇ ਤੇ ਬਾਹਰ ਭੇਜਿਆ ਸੀ ਚੰਗੇ ਭਵਿੱਖ ਵਾਸਤੇ।
ਚੌਦਾਂ ਸਾਲ ਬਾਹਰ ਕਹਣਾ ਮੰਮੀ ਮੈਂ ਆ ਜਾਣਾ ਇੰਡੀਆ, ਆਊਂਗਾ ਫਿਰ ਅਸੀਂ ਆਪਾਂ ਕੁਛ ਕਰਾਂਗੇ।
ਤੇ ਘਰ ਦੇ ਹਾਲਾਤ ਵੀ ਸਾਥੋਂ ਸੁਧਾਰੇ ਗਏ, ਮਕਾਨ ਵੀ ਸਾਡੇ ਡਿੱਗੇ ਥੱਲੇ।
ਹਰ ਮਾਂ-ਬਾਪ ਦੀ ਇਹੀ ਖਾਹਿਸ਼ ਹੁੰਦੀ ਹੈ ਕਿ ਉਸ ਦਾ ਪੁੱਤਰ ਵੱਡਾ ਹੋ ਕੇ ਉਹਨਾਂ ਦੀ ਜਿਹੜੀ ਬੁਢਾਪਾ ਵਾ, ਬੁਢਾਪਾ ਸੰਭਾਲੇ ਅਤੇ ਇਸ ਨੂੰ ਲੈ ਕੇ ਹੀ ਹਰ ਮਾਂ-ਬਾਪ ਆਪਣੇ ਬੱਚੇ ਦੇ ਚੰਗੇ ਭਵਿੱਖ ਨੂੰ ਕਾਮਨਾ ਕਰਦੇ ਹੋਏ ਉਸ ਨੂੰ ਕੋਈ ਨਾ ਕੋਈ ਕੰਮ 'ਤੇ ਸੈੱਟ ਕਰਾਉਂਦੇ ਹਨ ਜਾਂ ਫਿਰ ਵਿਦੇਸ਼ ਭੇਜਦੇ ਹਨ, ਕਿਉਂਕਿ ਅੱਜ ਕੱਲ੍ਹ ਨੌਜਵਾਨ ਦੀ ਪੀੜ੍ਹੀ ਹੈ ਜੋ ਹੈ ਵਿਦੇਸ਼ ਵੱਲ ਨੂੰ ਰੁਖ ਕੀਤਾ ਗਿਆ ਹੈ। ਲੇਕਿਨ ਉਸ ਵੇਲੇ ਬਹੁਤ ਹੀ ਅਣਹੋਣੀ ਵਾਪਰਦੀ ਹੈ ਜਦੋਂ ਕਿ ਇੱਕ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਤਲਵੰਡੀ ਭਰਤ ਦਾ ਨੌਜਵਾਨ ਜੋ ਕਿ ਦੋ ਹਜ਼ਾਰ ਨੌਂ 'ਚ england ਗਿਆ ਸੀ ਤੇ ਉਸ ਦੀ ਮੌਤ ਦੀ ਖਬਰ ਉਸ ਦੇ ਪਰਿਵਾਰਕ ਮੈਂਬਰਾਂ ਨੂੰ ਮਿਲਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ, ਸਾਰੇ ਪਿੰਡ ਵਿੱਚ ਹੀ ਸ਼ੋਕ ਦੀ ਲਹਿਰ ਹੈ, ਕਿਉਂਕਿ ਉਸ ਬਾਪ ਨੇ ਆਪਣੀ ਫੂਈ ਫੂਈ ਜੋੜ ਕੇ, ਕਤਰਾ ਕਤਰਾ ਜੋੜ ਕੇ ਜੋ ਰਾਸ਼ੀ ਇਕੱਠੀ ਕੀਤੀ ਸੀ, ਜੋ ਧਨ ਇਕੱਠ- ਇਕੱਠਾ ਕੀਤਾ ਸੀ, ਉਸ ਨੂੰ ਦੇ ਕੇ ਉਸ ਨੂੰ england ਤੋਰਦਾ ਹੈ ਤਾਂ ਜੋ ਉਸ ਦਾ ਅਤੇ ਪਿੱਛੇ ਪਰਿਵਾਰ ਵਾਲਿਆਂ ਦਾ ਭਵਿੱਖ ਚੰਗਾ ਹੋ ਸਕੇ। ਸੋ ਅੱਜ ਅਸੀਂ ਪਹੁੰਚੇ ਹਾਂ ਉਸ ਨੌਜਵਾਨ ਦੇ ਘਰ ਜਿਸ ਨੂੰ ਦੋ ਹਜ਼ਾਰ ਨੌਂ ਵਿੱਚ ਉਸਦੇ ਬਾਪ ਨੇ ਚੰਗੇ ਭਵਿੱਖ ਲਈ england ਭੇਜਿਆ ਸੀ, ਲੇਕਿਨ ਉਸ ਦੀ ਖਬਰ ਆਉਂਦੀ ਹੈ ਕਿ ਉਸ ਦੀ ਹਾਰਟ ਅਟੈਕ ਨਾਲ ਮੌਤ ਹੁੰਦੀ ਹੈ। ਗੱਲ ਕਰੀਏ ਤੇ ਪਿਤਾ ਬਿਜਲੀ ਬੋਰਡ ਵਿੱਚ ਮਹਿਕਮੇ ਚੋਂ ਰਿਟਾਇਰ ਸਨ ਅਤੇ ਫੂਈ ਫੂਈ ਜੋੜ ਕੇ ਹੀ ਆਪਣੇ ਪੁੱਤ ਨੂੰ ਚੰਗੇ ਭਵਿੱਖ ਲਈ england ਭੇਜਿਆ ਸੀ। ਸੋ ਉਸ ਦੀ ਮੌਤ ਦੀ ਖਬਰ ਸੁਣਦਿਆਂ ਸਾਰੇ ਪਰਿਵਾਰਕ ਮੈਂਬਰਾਂ 'ਚ ਸ਼ੋਕ ਦੀ ਲਹਿਰ ਹੈ, ਪਿੰਡ ਵਿੱਚ ਸ਼ੋਕ ਦੀ ਲਹਿਰ ਹੈ ਅਤੇ ਮਾਂ ਦਾ ਰੋ ਰੋ ਬੁਰਾ ਹਾਲ ਹੈ। ਸੋ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਮਾਂ ਆਪਣੇ ਬੇਟੇ ਦੀ ਤਸਵੀਰ ਨੂੰ ਗਲ ਨਾਲ ਲਾ ਕੇ ਰੋ ਰਹੀ ਹੈ ਤੇ ਅਥਰੂ ਮੁੱਕਣ ਦਾ ਨਾਂ ਨਹੀਂ ਲੈ ਰਹੀ, ਕਿਉਂਕਿ ਨੌਂ ਮਹੀਨੇ ਉਸ ਮਾਂ ਨੇ ਪੇਟ 'ਚ ਰੱਖਿਆ, ਪਾਲਿਆ, ਪੋਸਿਆ ਅਤੇ ਆਪਣੇ ਚੰਗੇ ਭਵਿੱਖ, ਆਪਣੇ ਪਰਿਵਾਰਕ ਮੈਂਬਰਾਂ ਦੇ ਚੰਗੇ ਭਵਿੱਖ ਲਈ ਉਸ ਨੂੰ england ਭੇਜਿਆ ਸੀ। ਲੇਕਿਨ ਰੱਬ ਦਾ ਭਾਣਾ ਕੁਝ ਹੋਰ ਹੀ ਵਰਤ ਗਿਆ ਅਤੇ ਉਸ ਦੀ ਮੌਤ ਦੀ ਖਬਰ ਉਸ ਦੇ ਪਰਿਵਾਰਕ ਮੈਂਬਰਾਂ ਨੂੰ ਮਿਲਦੀ ਹੈ। ਸੋ ਗੱਲਬਾਤ ਕਰਦੇ ਹਾਂ ਉਹਨਾਂ ਦੀ ਮਾਤਾ ਜੀ ਨਾਲ, ਕੋਸ਼ਿਸ਼ ਕਰਦੇ ਹਾਂ ਵੀ ਕੀ ਕਹਿਣਾ ਹੈ, ਕਿੱਦਾਂ ਉਹਨਾਂ ਨੂੰ ਸਮਾਚਾਰ ਮਿਲਿਆ। ਸਤਿ ਸ਼੍ਰੀ ਅਕਾਲ ਮਾਤਾ ਜੀ।
ਬੜਾ ਮੈਂ ਔਖਾ ਪਾਲ ਕੇ ਬਾਹਰ ਘੱਲਿਆ ਸੀ, ਮੈਨੂੰ ਨਹੀਂ ਪਤਾ ਮੇਰੇ ਪੁੱਤ ਨੇ ਇੱਦਾਂ ਹੋਣਾ ਵਾ। ਹੈ ਇਹਨਾਂ ਤੇ ਮੈਨੂੰ ਪਤਾ ਹੀ ਨਹੀਂ ਵੀ ਮੇਰੇ ਨਾਲ ਬਣਨਾ ਹੀ ਕੀ ਆ। ਮੈਂ ਬੜਾ ਔਖਾ ਪਾਲਿਆ ਸੀ। ਮੇਰੀ ਸਰਕਾਰ ਨੇ ਇਹੋ ਅਪੀਲ ਆ ਵੀ ਮੇਰਾ ਪੁੱਤ ਨੂੰ ਵਾਪਸ ਲਿਆਂਦਾ ਜਾਵੇ, ਜਿੱਦਾਂ ਦਾ ਵੀ ਹੈਗਾ ਉਹਦੀ ਅਰਥੀ ਲਿਆਂਦੀ ਜਾਵੇ। ਮੈਨੂੰ ਨਹੀਂ ਪਤਾ।
ਮਾਤਾ ਜੀ,
ਪੋਰੀਆ ਪੋਰੀਆ ਕਰਕੇ ਮੈਂ ਆਪਣਾ ਪੁੱਤ ਘੱਲਿਆ ਸੀ। ਸਾਈਕਲ ਤੇ ਪੁੱਤ ਨੇ ਕਮਾਈ ਕੀਤੀ ਇਹਨਾਂ ਨੇ, ਆਈ ਕਰਕੇ ਬਾਹਰ ਘੱਲਿਆ ਵੀ ਮੇਰਾ ਪੁੱਤ ਕਮਾਊਗਾ। ਮੈਂ ਜੋ ਖਰਚਾ ਸਾਰਾ ਹੀ ਪੈਸਾ ਧੇਲਾ ਮਗਰ ਲਾਤਾ, ਬਾਹਰ ਘੱਲ ਦਿੱਤਾ। ਚੌਦਾਂ ਸਾਲ ਬਾਹਰ। ਆਖਣਾ ਮੰਮੀ ਮੈਂ ਆ ਜਾਣਾ ਇੰਡੀਆ, ਆਊਂਗਾ ਫਿਰ ਅਸੀਂ ਆਪਾਂ ਕੁਛ ਕਰਾਂਗੇ। ਪੈਸੇ ਸਾਰੇ ਮੈਂ ਆਖਣਾ ਪੁੱਤ ਪੈਸੇ, ਆਖਣਾ ਮੰਮੀ ਮੈਂ ਤਾਂ ਇੱਥੇ ਹੀ ਲਾਈ ਜਾਂਦਾ, ਮੈਂ ਤੁਹਾਨੂੰ ਕੀ ਕਰਾਂ ਭੇਜਾਂ। ਮੈਂ ਆਖਣਾ ਪੁੱਤ ਨਾ ਕਰ, ਚੱਲ ਪਿਓ ਦੀ ਪੈਨਸ਼ਨ ਆਉਂਦੀ ਆ, ਟਾਈਮ ਪਾਸ ਮੈਂ ਮੈਂ ਕਰਦੀ ਆ, ਤੂੰ ਪੁੱਤ ਪੱਕਾ ਹੋ। ਹਾਏ ਮੰਮੀ ਮੈਂ ਮਹੀਨੇ ਤੱਕ ਹੋ ਜਾਣਾ, ਮੈਂ ਪੰਦਰਾਂ ਨਵੇਂ ਸਾਲ 'ਚ ਮੈਨੂੰ ਪੇਪਰ ਮਿਲ ਜਾਣੇ ਆ, ਮੈਂ ਆ ਜਾਣਾ। ਮੈਨੂੰ ਇਹ ਵੀ ਚੱਲ ਆਂਦਾ ਪੇਪਰ ਮਿਲ ਜਾਣੇ, ਮੈਨੂੰ ਨਹੀਂ ਪਤਾ ਪੇਪਰ ਉਹਨੇ ਕਿਹੋ ਜਿਹੇ ਲੈਣੇ ਆ। ਮੇਰੀ ਤੇ ਸਰਕਾਰ ਗਾੜੀ ਇਹੋ ਅਪੀਲ ਆ ਵੀ ਮੇਰੇ ਪੁੱਤ ਦੀ ਅਰਥੀ ਵਾਪਸ ਲਿਆਂਦੀ ਜਾਵੇ। ਮੈਂ ਉਹੋ ਹੀ ਵੇਖ ਲਾਂ, ਚੌਦਾਂ ਸਾਲਾਂ 'ਚ ਮੈਂ ਉਹੋ ਹੀ ਵੇਖ ਲਾਂ।
ਮਾਤਾ ਜੀ, ਆਖਰੀ ਵਾਰ ਤੁਹਾਨੂੰ ਕਦੋਂ ਕਾਲ ਆਈ ਹੈ, ਕੀ ਗੱਲਬਾਤ ਹੋਈ ਹੈ ਪੁੱਤ ਆਪਣੇ?
ਮੈਨੂੰ ਤੇ ਕਾਲ ਆਈ ਸਾਢੇ ਨੌ, ਮੇਰੇ ਨਾਲ ਗੱਲ ਹੋਣ ਡਈ ਆ, ਸਾਢੇ ਨੌ ਮੇਰੀ ਗੱਲ ਹੋਣ ਡਈ ਆ ਵੀ ਮੰਮੀ ਮੈਂ ਇੱਥੋਂ ਬਾਜ਼ਾਰੋਂ ਆਇਆ ਵਾਂ, ਮੰਮੀ ਮੈਂ ਆਹ ਕਰਨ ਡਿਆ, ਮੰਮੀ ਮੈਂ ਜੇ ਕਰਨ ਡਿਆ। ਮੈਨੂੰ ਇਹ ਨਹੀਂ ਪਤਾ ਬਾਰਾਂ ਵਜੇ ਤੱਕ ਉਹਦੇ ਨਾਲ ਗੱਲਾਂ ਬਾਤਾਂ ਕੀਤੀਆਂ ਨੇ, ਸਾਰਿਆਂ ਭੈਣ ਭਰਾਵਾਂ ਨਾਲ ਗੱਲਾਂ ਕੀਤੀਆਂ ਨੇ। ਤੇ ਢਾਈ ਵਜੇ ਮੈਨੂੰ ਫੋਨ ਆ ਜਾਂਦਾ ਵਾ ਡੈਡੀ ਦੇ ਫੋਨ 'ਤੇ ਵੀ ਉਹਨੂੰ ਅਟੈਕ ਹੋ ਗਿਆ ਵਾ। ਮੈਂ ਨਹੀਂ ਨਹੀਂ ਉੱਦਾਂ ਹੀ ਕਿਹਾ ਕਰਨ ਠੀਕ ਨਹੀਂ ਹੋਣਾ, ਪਰ ਨਹੀਂ ਮੇਰਾ ਪੁੱਤ ਨਵਾਂ ਨਰੋਆ ਸੀ, ਅਟੈਕ ਹੋ ਗਿਆ, ਯਕਦਮ ਹੀ ਅਟੈਕ ਹੋ ਗਿਆ ਮੇਰੇ ਪੁੱਤ ਨੂੰ, ਡਿੱਗ ਪਿਆ। ਕੱਲੀ ਘਰ ਹੀ ਇਕੱਲਾ ਹੀ, ਲਾਗੋਂ ਵਿਚਾਰੀ ਕੰਮ 'ਤੇ ਗਈ ਸੀ, ਜਦੋਂ ਨੂੰ ਆਈ ਉਦੋਂ ਨੂੰ ਵਿਚਾਰਾ ਖਤਮ ਹੋ ਗਿਆ ਹੋਇਆ ਵੀ ਵੀਹਾਂ ਪੱਚੀਆਂ ਮਿੰਟਾਂ 'ਚ। ਸਮਝ ਨਹੀਂ ਲੱਗੀ ਤਾਂ ਮੇਰੇ ਪੁੱਤ ਨੂੰ ਵਾਪਸ ਕਿਤੇ ਲਿਆਂਦੀ ਜਾਵੇ, ਮੈਂ ਵੀ ਆਪਣੇ ਪੁੱਤ ਦਾ ਕੁਛ ਵੇਖਾਂ, ਸਵਾਰਾ ਬਣਾਵਾਂ। ਮੈਨੂੰ ਨਹੀਂ ਪਤਾ ਮੈਂ ਕੀ ਕਰਨਾ ਆਪਣੇ ਪੁੱਤ ਨੂੰ। ਮੈਨੂੰ ਗਾੜੀ ਲਾਉਂਦਾ ਤੇ ਆਪ ਮਗਰ ਲੱਗ ਜਾਂਦਾ। ਮੈਨੂੰ ਨਹੀਂ ਪਤਾ ਇਹਨੇ ਕਿਹੜੀ ਸੌਣੀ ਸੌਂ ਜਾਣਾ। ਮੈਂ ਕਿਹਾ ਮੈਨੂੰ ਇਹ ਪਤਾ ਨਹੀਂ, ਮੈਂ ਮੁੜ ਕੇ ਫੋਨ ਲਾ ਲੈਂਦੀ। ਮੈਂ ਕਿਹਾ ਚੱਲ ਉਹ ਵੀ ਬੈਠਾ ਘਰ ਹੀ। ਆਂਦਾ ਮੰਮੀ ਮੈਂ ਨਹਾ ਲਾਂ। ਮੈਂ ਚੱਲ ਨਹਾ ਲਾ ਪੁੱਤ, ਤੂੰ ਨਹਾ ਲਾ। ਮੈਨੂੰ ਫੋਨ ਆਂਦਾ ਮੁੜ ਕੇ ਕਰਦਾ ਵਾਂ। ਮੈਨੂੰ ਨਹੀਂ ਪਤਾ ਬੁਰਿਆਂ ਪਾਪਾ ਨੂੰ ਮੈਨੂੰ ਨੀਂਦ ਆ ਗਈ ਆ, ਮੈਂ ਸੌਂ ਗਈ ਆ। ਪਹਿਲਾਂ ਮੈਂ ਜਾਗਣ ਡਈ, ਮੁੜ ਕੇ ਮੈਂ ਸੌਂ ਗਈ ਆ। ਢਾਈ ਵਜੇ ਪਿਓ ਨੂੰ ਫੋਨ ਆਇਆ। ਮੈਂ ਬੜੇ ਪੁੱਤ ਔਖੇ ਪਾਲੇ ਸੀ।
ਮੈਂ ਪਿਓ ਦੀ ਕਮਾਈ ਤੇ ਪਾਲੇ ਸੀ, ਮੈਂ ਸਹੁਰੇ ਦੀ ਕਮਾਈ ਤੇ ਨਹੀਂ ਕੁਛ ਵੀ ਕੀਤਾ। ਮੈਂ ਸਹੁਰੇ ਦੀ ਕਮਾਈ ਤੇ ਨਹੀਂ ਕੀਤਾ। ਮੈਨੂੰ ਆਂਦਾ ਸੀ ਤੂੰ ਬੇਦਖਲ, ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਘਰ ਵੀ ਮਾੜਾ ਮੋਟਾ ਕਰੂੰਗੀ। ਮੈਂ ਫਿਰ ਕੋ- ਆ ਜਾਣਾ, ਆ ਜਾਣਾ ਸੀ ਮੇਰੇ ਪੁੱਤ ਨੇ।
ਪੁੱਤ ਨੇ ਆ ਜਾਣਾ, ਤੇ ਹੁਣ ਇਹੋ ਜਿਹੀ ਖਬਰ ਮਿਲੀ ਹੈ ਕਿ
ਮੇਰੇ ਪੁੱਤ ਨੇ ਪੱਕਾ ਹੋਣਾ, ਆਂਦਾ ਸੀ ਮੈਂ ਆ ਜਾਣਾ ਮੰਮੀ, ਮੰਮੀ ਮੈਂ ਵਾਪਸ ਆ ਜਾਣਾ ਵਾ। ਦੋ ਹਜ਼ਾਰ ਨੌ ਦਾ ਗਿਆ ਸੀ, ਹਾਂ, ਚੌਦਾਂ ਸਾਲ ਉੱਥੇ ਰਹਿ ਗਿਆ। ਆਂਦਾ ਮੰਮੀ ਨਹੀਂ, ਮੈਂ ਇਸ ਸਾਲ 'ਚ ਪੱਕਾ ਹੋ ਜਾਣਾ, ਪੇਪਰ ਲੱਗ ਗਏ ਆ ਮੇਰੇ, ਅੱਗੇ ਫਿਊਜ਼ ਹੋ ਜਾਂਦੇ, ਹੁਣ ਨਹੀਂ ਹੋਏ। ਹੁਣ ਤੇ ਸਰਕਾਰ ਸਾਰਾ ਕੁਛ ਕਰਨ ਡਈ, ਸੌਦਾ ਪੱਤਾ ਦੇਣ ਡਈ ਸੀ, ਸਾਰਾ ਕੁਛ ਕਰਨ ਡਈ ਸੀ ਵੀ ਚੱਲ ਖਿਲ ਮੱਠ ਰਹਿੰਦੀ ਸੀ। ਆਪ ਘਰ ਹੀ ਉਹਨੂੰ ਕੰਮ ਤੇ ਕਰ ਲਿਆ। ਜਦੋਂ ਨੂੰ ਆਈ ਉਦੋਂ ਨੂੰ
ਜੀ ਬਿਲਕੁਲ, ਇਹ ਉਸ ਮਾਤਾ ਦਾ ਹਾਲ ਹੈ ਜਿਸ ਦਾ ਪੁੱਤ england ਗਿਆ ਲੇਕਿਨ ਜ਼ਿੰਦਾ ਨਹੀਂ ਪਰਤਿਆ।
ਤੰਦਰੁਸਤੀ ਪਤਾ।
ਹਾਲਾਤ ਇਹੋ ਜਿਹੇ ਹੋ ਗਏ ਨੇ ਕਿ ਰੋ ਰੋ ਕੇ ਅੱਖਾਂ ਦੇ ਹੰਝੂ ਵੀ ਮੁੱਕ ਚੱਲੇ ਨੇ। ਸੋ ਆਸ ਸੀਗੀ ਕਿਤੇ ਪੁੱਤ ਪੱਕਾ ਹੁੰਦਾ ਤੇ ਘਰ ਆਉਂਦਾ ਤੇ ਘਰ ਖੁਸ਼ੀਆਂ ਖੇੜਿਆਂ ਨਾਲ ਅਸੀਂ ਉਹਨੂੰ ਲਿਆਉਂਦੇ, ਲੇਕਿਨ ਹੁਣ ਭਾਣਾ ਕੁਝ ਹੋਰ ਹੀ ਵਾਪਰ ਗਿਆ। ਗੱਲ ਕਰਾਂਗੇ ਉਸਦੇ ਪਿਤਾ ਜੀ ਨਾਲ, ਕੀ ਕਹਿਣਾ ਉਹਨਾਂ ਦਾ। ਉਹ ਲਾਗੇ ਵੇਖੋ ਜੀ ਬਿਲਕੁਲ, ਗੱਲ ਕਰਦੇ ਉਹਨਾਂ ਦੇ ਪਿਤਾ ਜੀ ਨਾਲ, ਕੀ ਕਹਿਣਾ ਹੈ, ਕਿਉਂਕਿ ਬਹੁਤ ਹੀ ਮੰਦਭਾਗੀ ਖਬਰ ਜੋ ਕਿ ਮਿਲੀ ਹੈ ਉਹਨਾਂ ਨੂੰ, ਉਸ ਦਾ ਜਵਾਨ ਪੁੱਤ ਉਹਨਾਂ ਦਾ ਜੋ ਕਿ england ਗਿਆ ਸੀ ਚੰਗੇ ਭਵਿੱਖ ਲਈ ਤੇ ਅੱਜ ਉਸ ਦੀ ਮੌਤ ਦੀ ਖਬਰ ਮਿਲੀ। ਕੀ ਨਾਮ ਤੁਹਾਡਾ?
ਸਾਡਾ ਨਾਮ ਸੁਖਦੇਵ ਸਿੰਘ, ਸਨ of Swaran Singh, ਪਿੰਡ ਤਲਵੰਡੀ ਭਾਰਤ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਡਾਕਖਾਨਾ ਅਜਨਾਲਾ। ਅਸੀਂ ਆਪਣੇ ਚੰਗੇ ਭਵਿੱਖ ਵਾਸਤੇ ਆਪਣੇ ਲੜਕੇ ਕੁਲਵਿੰਦਰ ਸਿੰਘ ਨੂੰ ਸੰਨ ਸੰਨ ਨੌ ਦੇ ਵਿੱਚ england ਭੇਜਿਆ ਸੀ। ਅੱਜ ਸਾਨੂੰ ਪਤਾ ਲੱਗਾ, ਇਹ ਤੇਈ ਤਰੀਕ ਨੂੰ ਸਾਨੂੰ ਪਤਾ ਲੱਗਿਆ ਕਿ ਉਹਨਾਂ ਦੀ ਮੌਤ ਹੋ ਚੁੱਕੀ ਹੈ।
ਜੀ। ਕੀ ਕੰਮ ਤੁਸੀਂ ਕਰਦੇ ਰਹੇ ਹੋ ਤੇ ਪੈਸੇ ਇਕੱਠੇ ਕਰਕੇ ਭੇਜੇ ਆ, ਫੂਈ ਫੂਈ ਜੋੜ ਕੇ ਤੁਸੀਂ ਭੇਜਿਆ ਵੀ ਬੱਚੇ ਦਾ ਚੰਗਾ ਭਵਿੱਖ ਬਣ ਜੇ, ਨਾਲ ਨਾਲ ਪਰਿਵਾਰ ਦੇ ਵੀ ਹਾਲਾਤ ਅੱਛੇ ਹੋ ਜਾਣ।
ਹਾਂ, ਬਿਜਲੀ ਬੋਰਡ ਦੀ ਲਾਈਨਮੈਨ ਦੇ ਅਹੁਦੇ 'ਤੇ ਨੌਕਰੀ ਕਰਦੇ ਸਾਂ।
ਜੀ
ਪਾਈ ਪਾਈ ਜੋੜ ਕੇ ਅਤੇ ਬਾਹਰ ਭੇਜਿਆ ਸੀ ਚੰਗੇ ਭਵਿੱਖ ਵਾਸਤੇ, ਅਤੇ ਹੁਣ ਸਾਡੇ ਨਾਲ ਆਹ ਭਾਣਾ ਵਰਤ ਗਿਆ ਅਤੇ ਘਰ ਦੇ ਹਾਲਾਤ ਵੀ ਨਹੀਂ ਸਾਥੋਂ ਸੁਧਾਰੇ ਗਏ, ਮਕਾਨ ਵੀ ਸਾਡੇ ਡਿੱਗੇ ਥੱਲੇ।
ਜੀ ਬਿਲਕੁਲ, ਸਰਕਾਰ ਕੋ ਵੀ ਇਹੀ ਗੁਹਾਰ ਲਗਾਉਂਦੇ ਨੇ ਵੀ ਸਰਕਾਰ, ਕੇਂਦਰ ਸਰਕਾਰ, Punjab ਸਰਕਾਰ ਉਹਨਾਂ ਦੇ ਬੱਚੇ ਦੀ ਮ੍ਰਿਤਕ ਦੇਹ ਨੂੰ ਛੇਤੀ ਛੇਤੀ ਭਾਰਤ ਲੈ ਕੇ ਆਏ ਤਾਂ ਜੋ ਅਸੀਂ ਅੰਤਿਮ ਰਸਮਾਂ ਪੂਰੀਆਂ ਕਰ ਸਕੀਏ। ਸੋ ਇੱਕ ਵਾਰੀ ਤਸਵੀਰਾਂ ਮੈਂ ਸਾਂਝੀਆਂ ਕਰਾਂਗਾ, ਦੇਖ ਸਕਦੇ ਹੋ ਤੁਸੀਂ ਪਰਿਵਾਰ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਹੈ, ਕਿਉਂਕਿ ਜਵਾਨ ਪੁੱਤ ਦੀ ਜੋ ਖਬਰ ਆਉਂਦੀ, ਮੰਦਭਾਗੀ ਖਬਰ ਆਉਂਦੀ ਹੈ ਤੇ ਪਰਿਵਾਰ 'ਚ ਵੀ, ਪੂਰੇ ਪਿੰਡ ਵਿੱਚ ਹੀ ਮਾਹੌਲ ਗਮਗੀਨ ਹੋ ਜਾਂਦਾ ਹੈ। ਸੋ ਪਰਿਵਾਰ ਵੱਲੋਂ ਬਾਰ-ਬਾਰ ਸਰਕਾਰਾਂ ਨੂੰ ਇਹੀ ਗੁਹਾਰ ਲਗਾਈ ਜਾਂਦੀ ਹੈ ਕਿ ਸਾਡੇ ਬੱਚੇ ਦੀ ਮ੍ਰਿਤਕ ਦੇਹ ਨੂੰ ਵਾਪਸ ਲਿਆਂਦਾ ਜਾਵੇ, ਤਾਂ ਜੋ ਅਸੀਂ ਅੰਤਿਮ ਰਸਮਾਂ ਕਰ ਸਕੀਏ। scroll punjab ਟੀਵੀ ਨਾਲ ਜਸਵਿੰਦਰ ਬੇਦੀ, ਗੁਰਦਾਸਪੁਰ।
ਸਾਡੇ ਦੇਸ਼ ਨੂੰ ਆਜ਼ਾਦ ਹੋਏ ਛਿਹੱਤਰ ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦ ਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ Punjab ਸਰਕਾਰ ਨੇ ਫੈਸਲਾ ਕੀਤਾ ਕਿ Punjab ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ ਇੱਕ ਜ਼ੀਰੋ ਸੱਤ ਛੇ ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। Punjab ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।